Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਹਲਕਾ ਪਾਇਲ ਦੇ ਪਿੰਡ ਘੁਡਾਣੀ ਖੁਰਦ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਨਵੀਂ ਸੋਚ ਯੂਥ ਦੀ ਪੰਜਾਬੀ ਲਿਖੀ ਗਈ ਹੈ, ਪਿੰਡ ਘੁਡਾਣੀ ਖੁਰਦ ਸੇਵਾਦਾਰ। ਇਹ ਦਿਖਾਉਣ ਦਾ ਕਾਰਨ ਕੀ ਹੈ ਕਿ ਇਸ ਨਗਰ ਦੇ ਵੱਲੋਂ ਬੀਤੇ 30 ਸਾਲ ਤੋਂ ਹੋਲਾ ਮਹੱਲਾ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਤੇ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ ਤੇ ਨਾਲ ਹੀ ਡਿਸਪੈਂਸਰੀ ਵੀ ਇੱਥੇ ਲਗਾਈ ਗਈ ਹੈ, ਇਹਨਾਂ ਦੇ ਵੱਲੋਂ ਖੋਲ੍ਹੀ ਗਈ ਹੈ, ਜਿਹਦੇ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਡਾਕਟਰ ਸਾਹਿਬਾਨ ਮੌਜੂਦ ਹੁੰਦੇ ਨੇ। ਆਓ ਪਿੰਡ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਸ ਲੰਗਰ ਨੂੰ ਲਗਾਉਣ ਦੇ ਵਿੱਚ ਕਿੰਨਾ ਕਿੰਨਾ ਦਾ ਸਹਿਯੋਗ ਆ ਤੇ ਕਿੰਨੇ ਕੁ ਸਮੇਂ ਤੋਂ ਇਹ ਲੰਗਰ ਚੱਲਦਾ ਆ ਰਿਹਾ। ਤੁਸੀਂ ਸਾਡੇ ਨਾਲ ਬਣੇ ਰਹੋ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਕੀ ਹੈ ਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਇਹ ਜਿਹੜਾ ਲੰਗਰ ਲਗਾਇਆ ਗਿਆ, ਇਹ ਕਿਉਂ ਲਗਾਇਆ ਗਿਆ ਜੀ?
ਇਹ ਜੀ ਨਗਰ ਭਿੰਡਰਾਂਵਾਲੀ ਟਕਸਾਲ ਨਾਲ ਜੁੜਿਆ ਹੋਇਆ ਬੜਾ ਵਧੀਆ ਗੁਰਮੁਖ ਨਗਰ ਹੈ। ਪਿਛਲੇ ਤਕਰੀਬਨ 30 ਸਾਲ ਤੋਂ ਫਤਿਹਗੜ੍ਹ ਸਾਹਿਬ ਦੀ ਸਭਾ ਨੂੰ ਤੇ ਹੋਲੇ ਮਹੱਲੇ ਨੂੰ ਵੀ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ ਜੀ।
ਠੀਕ ਹੈ। ਤੇ ਫਿਰ ਇਹਦੇ ਵਿੱਚ ਜਿਹੜਾ ਸਹਿਯੋਗ ਕਰਦੇ ਨੇ, ਸੰਗਤਾਂ ਸਹਿਯੋਗ ਕਰਦੀਆਂ ਨੇ ਜਾਂ ਪਿੰਡ ਦੇ ਸਹਿਯੋਗ ਕਰਦੇ ਨੇ, ਕਿਵੇਂ ਰਹਿੰਦਾ ਸਾਰੇ ਇਹਦੇ ਵਿੱਚ?
ਇਹ ਸਾਰੇ ਨਗਰ ਦਾ ਪੂਰਾ ਸਹਿਯੋਗ ਆ ਤੇ ਬਹੁਤ ਸਾਰੇ NRI ਵੀਰ ਵੀ ਨੇ ਜੀ, ਉਹ ਵੀ ਬਹੁਤ ਮਾਇਆ ਸਹਿਯੋਗ ਭੇਜਦੇ ਨੇ। ਇਹ ਸਾਰਾ ਮਿਲ ਕੇ ਹੀ ਨਗਰ ਵੱਲੋਂ ਇਹ ਲੰਗਰ ਚਲਾਇਆ ਜਾਂਦਾ ਹੈ ਜੀ।
ਠੀਕ ਹੈ। ਤੇ ਰੋਜ਼ਾਨਾ ਜੇਕਰ ਆਪਾਂ ਗੱਲ ਕਰੀਏ, ਕਿੰਨੀ ਕੁ ਸੰਗਤ ਇੱਥੇ ਲੰਗਰ ਛਕ ਜਾਂਦੀ ਹੈ ਜੀ?
ਰੋਜ਼ਾਨਾ ਲਗਭਗ 500-700 ਬੰਦਾ, 1000 ਵੀ ਛਕ ਜਾਂਦਾ ਜੀ। ਰਾਤ ਨੂੰ ਸਾਰੀ ਰਾਤ ਵੀ ਚੱਲਦਾ ਰਹਿੰਦਾ ਹੈ। ਰਾਤ ਨੂੰ ਟਰਾਲੀਆਂ ਜਿਹੜੀਆਂ ਮੁੜਦੀਆਂ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਲੰਗਰ ਮਿਲਦਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹ ਜਿਹੜਾ ਨਗਰ ਹੈ, ਇਹਦੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਇਹ ਜਾਣੀ ਕਿ 30 ਸਾਲ ਤੋਂ ਤੁਸੀਂ ਕਹਿੰਦੇ ਹੋ ਵੀ ਉਪਰਾਲਾ ਕੀਤਾ ਜਾਂਦਾ ਜੀ, ਤੇ ਫਿਰ ਕੋਈ ਕਮੇਟੀ ਬਣੀ ਹੋਈ ਹੈ ਜਾਂ ਕਿੰਨੇ ਕੁ ਨੌਜਵਾਨ ਜੁੜੇ ਨੇ ਇਹਦੇ ਵਿੱਚ ਜੀ?
ਤਕਰੀਬਨ ਸਾਰਾ ਨਗਰ ਹੀ ਹੈ ਜੀ। ਇੱਕ ਲੰਗਰ ਕਮੇਟੀ ਵੀ ਹੈ, ਪਰ ਪੂਰਾ ਨਗਰ ਹੀ ਇਹ ਸਹਿਯੋਗ ਦਿੰਦਾ ਹੈ ਜੀ। ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਨੇ, ਸਵੇਰੇ ਆ ਜਾਂਦੇ ਨੇ। ਆਹ ਮਾਈਆਂ ਦੇਖ ਲਓ, ਤੜਕੇ ਸਾਜਰੇ ਉੱਠ ਕੇ ਆ ਕੇ ਆਟਾ ਗੁੰਨ੍ਹਦੀਆਂ, ਪ੍ਰਸ਼ਾਦੇ ਦਿਨ ਚ ਬਦਲਦੀਆਂ ਰਹਿੰਦੀਆਂ ਨੇ, ਮਾਈਆਂ ਹੋਰ ਆ ਜਾਂਦੀਆਂ ਨੇ, ਉਹ ਚਲੇ ਜਾਂਦੀਆਂ ਨੇ।
ਠੀਕ ਹੈ ਜੀ।
ਤੇ ਬਹੁਤ
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਸਰਦਾਰ ਬੇਅੰਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਇਹ ਲੰਗਰ ਤੁਹਾਡੇ ਵੱਲੋਂ ਲਗਾਇਆ ਜਾਂਦਾ ਵਾ, ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਸੰਗਤ ਹੈ?
ਹਾਂ, ਗੁਰੂ ਸਾਹਿਬਾਨਾਂ ਦੀ ਇੱਕ ਤਾਂ ਯਾਦ ਦੇ ਵਿੱਚ ਲਗਾਇਆ ਜਾਂਦਾ ਹੈ।
ਜੀ।
ਜਿਹੜੇ ਸੰਗਤ ਜਾਂਦੀ ਆ, ਉੱਥੇ ਰਸਤੇ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਦਵਾਈਆਂ ਦਾ ਵੀ ਨਾਲ ਕੈਂਪ ਚੱਲਦਾ ਇੱਥੇ ਆਪਣੇ ਨਾਲ।
ਠੀਕ ਹੈ ਜੀ।
ਬਾਥਰੂਮ ਵਗੈਰਾ ਸਭ ਕੁਝ ਉੱਧਰ ਬਣੇ ਹੋਏ ਨੇ।
ਠੀਕ ਹੈ।
ਲੰਗਰ ਦਾ ਪ੍ਰਬੰਧ ਇੱਥੇ ਕੀਤਾ ਹੋਇਆ। ਦੋਨੇ ਚੀਜ਼ਾਂ ਦਾ ਇੱਥੇ ਪ੍ਰਬੰਧ ਹੈਗਾ। ਲੰਗਰ ਜਾਣੀ ਦਵਾਈਆਂ ਦਾ ਲੰਗਰ ਵੀ ਚੱਲਦਾ, ਪ੍ਰਸ਼ਾਦੇ ਪਾਣੀ ਦਾ ਲੰਗਰ ਵੀ ਚੱਲਦਾ ਇੱਥੇ।
ਜੀ। ਠੀਕ ਹੈ।
ਹਰ ਤਰ੍ਹਾਂ ਦਾ ਲੰਗਰ ਇੱਥੇ ਚੱਲਦਾ।
ਮਤਲਬ ਮੈਡੀਕਲ ਸਹੂਲਤ ਹੈ ਜਿਹੜੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ।
ਹਾਂ, ਉਹ ਵੀ ਦਿੱਤੀ ਜਾਂਦੀ।
ਠੀਕ ਹੈ, ਤੇ ਫਿਰ ਉਹਦੇ ਵਾਸਤੇ ਡਾਕਟਰ ਅਵੇਲੇਬਲ ਰਹਿੰਦੇ ਨੇ ਜਾਂ?
ਬਿਲਕੁਲ ਰਹਿੰਦਾ ਜੀ, ਬਿਲਕੁਲ ਰਹਿੰਦਾ।
ਤੇ ਇਹ ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦੇ ਨੇ ਜੀ?
ਡਾਕਟਰ ਸਵੇਰੇ 10 ਕੁ ਵਜੇ ਆ ਜਾਊਗਾ ਜੀ ਉਹ।
ਠੀਕ 4 ਵਜੇ ਤੱਕ ਰਹੂਗਾ।
ਫਿਰ 4 ਵਜੇ ਤੱਕ ਰਹੂਗਾ। ਹਾਂ।
ਮੈਂ ਦੇਖ ਰਿਹਾ ਸੀਗਾ ਕਿ ਇਹ ਅਸਥਾਨ ਹੈ ਜਿਹੜਾ ਪੱਕੇ ਤੌਰ ਤੇ ਬਣਾਇਆ ਗਿਆ, ਇਹ ਮਤਲਬ ਲੰਗਰ ਵਾਸਤੇ ਬਣਾਇਆ ਗਿਆ ਜੀ?
ਪਹਿਲਾਂ ਇੱਥੇ ਜੇ ਪੁਰਾਣਾ, ਜਦ ਅਸੀਂ ਛੋਟੇ ਸੀ ਉਦੋਂ ਇੱਥੇ ਪਿੰਡ ਦਾ ਜਦੋਂ ਬੱਗ ਖੁੱਲਦਾ ਹੁੰਦਾ ਸੀ, ਇੱਥੇ ਖੂਹੀ ਹੁੰਦੀ ਸੀ।
ਠੀਕ ਹੈ।
ਉਹ ਪਾਣੀ ਪੀਣ ਨੂੰ ਇੱਥੇ ਬੜੀ ਸਾਰੀ ਖੇਲ ਬਣੀ ਹੁੰਦੀ ਸੀ। ਆਹ ਜਿਹੜੇ ਤੁਸੀਂ ਦੇਖਦੇ ਹੋ, ਪਿੱਪਲ ਦੇਖਦੇ ਹੋ।
ਪਿੱਪਲ ਦੇਖ ਰਹੇ
ਹਾਂ ਹਾਂ, ਉਹਦੇ ਥੱਲੇ ਮਤਲਬ ਇੱਥੇ ਡੰਗਰ ਖੜਦੇ ਹੁੰਦੇ ਸੀ। ਹੌਲੀ ਹੌਲੀ ਫਿਰ ਲੰਗਰ ਚ ਨੂੰ ਬਦਲ ਗਿਆ।
ਠੀਕ ਹੈ।
ਹਾਂ।
ਤੇ ਫਿਰ ਟੀਮ ਹੈ ਜਿਹੜੀ ਪੂਰੀ, ਮਤਲਬ ਪੂਰੇ ਪਿੰਡ ਦੇ ਨੌਜਵਾਨ ਰਹਿੰਦੇ ਨੇ ਤੁਹਾਡੇ ਨਾਲ ਉਰੇ?
ਹਾਂ, ਬਿਲਕੁਲ, ਪਿੰਡ ਦੇ ਨੌਜਵਾਨ ਸੇਵਾ ਕਰਦੇ ਨੇ।
ਠੀਕ ਹੈ।
ਹਾਂਜੀ।
ਇਹ ਫਿਰ ਲੰਗਰ ਜਿਹੜਾ ਲਗਾਇਆ ਜਾਂਦਾ ਹੈ, ਇਹਦੇ ਵਿੱਚ ਖਾਸ ਕੀ ਕੀ ਰਹਿੰਦਾ ਜੀ?
ਜੋ ਆਪਣਾ ਪ੍ਰਸ਼ਾਦਾ ਪਾਣੀ ਉਹ ਹੁੰਦਾ ਹੈ, ਕੜਾਹ ਪ੍ਰਸ਼ਾਦ ਦੀ ਦੇ ਕੇ ਬਣਾਉਂਦੇ ਆ, ਖੀਰ ਵੀ ਬਣਾਉਂਦੇ ਆ, ਜੋ ਕੁਛ ਇੱਛਾ ਆ ਗਈ, ਮਨ ਚ ਆ ਗਿਆ, ਉਹੀ ਕੁਛ ਬਣਾ ਦੇਣਾ।
ਜੀ।
ਬਸ ਜੋ ਮਨ ਚ ਆ ਗਿਆ, ਜੋ ਮੁੰਡਿਆਂ ਨੇ ਕਹਿਤਾ ਜਦ ਬਣਾ ਲਓ ਵੀ ਬਣਾ ਲਓ।
ਠੀਕ ਹੈ। ਯਾਨੀ ਕਿ ਪਹਿਲ ਦੇ ਆਧਾਰ ਤੇ ਜੇਕਰ ਗੱਲ ਕਰੀਏ ਤਾਂ ਸਿੰਪਲ ਲੰਗਰ ਤਿਆਰ ਕੀਤਾ ਜਾਂਦਾ ਹੈ।
ਬਿਲਕੁਲ ਸਿੰਪਲ ਲੰਗਰ ਤਿਆਰ।
ਠੀਕ ਹੈ।
ਹਾਂਜੀ।
ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਪੰਜਾਬ ਦੇ ਜਿਹੜੇ ਹੋਰ ਲੋਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਨੇ ਜਾਂ ਗੁਰਸਿੱਖੀ ਤੋਂ ਦੂਰ ਹੋ ਚੁੱਕੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਾਡੇ ਵੱਲੋਂ ਤਾਂ ਇਹੀ ਸੰਦੇਸ਼ ਹੈ ਵੀ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜਿਆ ਜਾਵੇ ਤੇ ਆਪਣੇ ਵਿਰਸੇ ਦੇ ਨਾਲ ਜੁੜ ਕੇ ਹੀ ਆਪਾਂ ਆਪਦੇ ਆਪ ਨੂੰ ਵੀ ਬਚਾ ਸਕਦੇ ਹਾਂ, ਆਪਦੇ ਪੰਜਾਬ ਨੂੰ ਬਚਾ ਸਕਦੇ ਹਾਂ, ਆਪਣੀ ਸੱਭਿਅਤਾ ਨੂੰ ਵੀ ਬਚਾ ਸਕਦੇ ਹਾਂ, ਆਪਣੀ ਬੋਲੀ ਨੂੰ ਵੀ ਬਚਾ ਸਕਦੇ ਹਾਂ, ਗੁਰੂਆਂ ਤੇ ਮਤਲਬ ਕਹਿਣੀ ਤੇ ਕਥਨੀ ਤੇ ਆਪਾਂ ਚੱਲ ਸਕਦੇ ਹਾਂ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਘੁਡਾਣੀ ਖੁਰਦ ਦੇ ਸੇਵਾਦਾਰ, ਜਿਨ੍ਹਾਂ ਦੇ ਵੱਲੋਂ ਪਿਛਲੇ 30 ਸਾਲ ਤੋਂ ਇੱਥੇ ਲੰਗਰ ਲਗਾਇਆ ਜਾ ਰਿਹਾ। ਤੇ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਪੰਗਤਾਂ ਸਜੀਆਂ ਹੋਈਆਂ ਨੇ ਇੱਥੇ, ਮਤਲਬ ਸੰਗਤ ਦੇ ਬੈਠਣ ਨੂੰ ਪੰਗਤਾਂ ਬਣਾਈਆਂ ਗਈਆਂ ਨੇ ਇੱਥੇ। ਤੇ ਇੱਧਰ ਵੀ ਦੇਖ ਰਹੇ ਹੋ ਕਿ ਮੁੱਖ ਮਾਰਗ ਦੇ ਉੱਪਰ ਇਹ ਜਿਹੜਾ ਹੈਗਾ ਉਰੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਇਹਨਾਂ ਦੇ ਕਹਿਣ ਮੁਤਾਬਕ ਪਿਛਲੇ 30 ਸਾਲ ਤੋਂ ਇੱਥੇ ਲੰਗਰ ਲਗਾਇਆ ਜਾਂਦਾ ਹੈ। ਤੇ ਹੁਣ ਦੇਖਣਾ ਇਹ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਪੰਜਾਬ ਦੇ ਜਿਹੜੀ ਸੰਗਤ ਹੈ, ਉਹ ਇਹਨਾਂ ਤੋਂ ਕੀ ਸੇਧ ਲੈਂਦੀ ਹੈ, ਕੀ ਸੁਨੇਹਾ ਲੈਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਬਹੁਤ ਸੋਹਣਾ ਉਪਰਾਲਾ ਜਿਹੜਾ ਇਹਨਾਂ ਦੇ ਵੱਲੋਂ ਇਹ ਕੀਤਾ ਜਾ ਰਿਹਾ। ਕੈਮਰਾ ਪਰਸਨ ਹੁਸਨ ਦੇ ਨਾਲ Maloud Live ਲਈ ਮੈਂ ਬੇਅੰਤ ਸਿੰਘ ਰੋੜੀਆਂ।